ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਖੜੇ ਹਾਂ ਜੀ ਆਪਣੇ ਪਿੰਡ ਗੰਗਾ ਦੇ ਵਿੱਚ, ਵਰਮਾ ਵਾਇਰਿੰਗ ਸਟੋਰ ਤੇ ਖੜੇ ਹਾਂ ਤੇ ਇੱਥੇ ਆਪਣੇ ਭਰਾਵਾਂ ਨੇ ਬੜਾ ਤਕੜਾ ਜੁਗਾੜ ਬਣਾਇਆ ਕਹਿੰਦੇ। ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਵੀਡੀਓ ਤੇ। ਜੇ ਚੰਗਾ ਲੱਗਾ ਜੁਗਾੜ, ਸ਼ੇਅਰ ਕਰਦੇ ਰਿਹਾ ਕਰੋ ਮੇਰਾ ਭਰਾ, ਇੰਨੇ ਨਾਲ ਬੰਦੇ ਨੂੰ ਸਪੋਰਟ ਮਿਲਦੀ ਰਹਿੰਦੀ ਹੈ। ਇੱਕ ਨਾਂ ਕਹਿੰਦੇ ਮਾਪੇ ਰੱਖ ਦਿੰਦੇ ਆ, ਦੂਜਾ ਨਾਂ ਕਹਿੰਦੇ ਆਪ ਬਣਾਉਣਾ ਪੈਂਦਾ ਦੁਨੀਆ ਤੇ। ਗੱਲ ਇਹ ਸੱਚੀ ਹੈ। ਲੈ ਵੀ ਮਿੱਤਰੋ, ਆਹ ਕਹਿੰਦੇ ਆ ਜੌਂਗਾ ਤਿਆਰ ਕੀਤਾ ਇਹਨਾਂ ਨੇ, ਆਪਣੇ ਭਰਾ ਇਹ। ਸ਼ੌਕਰ ਸ਼ੂਕਰ ਲਾਏ ਆ, ਦੇਖ ਸਕਦੇ ਹੋ ਤੁਸੀਂ, ਪੂਰੇ ਡਿਸਕ ਬ੍ਰੇਕ ਲਾਏ ਆ। ਕੰਮ ਕਹਿੰਦੇ ਚੱਕਵਾਂ ਕਰ ਰੱਖਿਆ। ਬਾਕੀ ਆਪਾਂ ਗੱਲਬਾਤ ਕਰਾਂਗੇ ਭਰਾਵਾਂ ਨਾਲ ਤੇ ਪਹਿਲਾਂ ਤੁਹਾਨੂੰ ਕੰਡੀਸ਼ਨ ਦਿਖਾ ਦਈਏ, ਤਿਆਰ ਹੋਈ ਜਾਂਦਾ ਇਹ ਜੌਂਗਾ ਕੇਰਾਂ। ਆਹ ਦੇਖੋ, ਆਹ ਦੇਖੋ, ਇੰਜਣ ਉਂਜਣ ਲਾਇਆ, ਚਾਰ ਟਾਇਰ ਲਾਏ ਆ, ਇੰਜਣ ਲਾਇਆ, ਜੁਗਾੜ ਪੂਰਾ ਤਕੜਾ ਕਰਿਆ ਇਹਨਾਂ ਦਾ। ਆਹ ਦੇਖੋ, ਇੱਥੇ ਸੀਟ ਦੋ ਜਣੇ ਬਹਿ ਵੀ ਸਕਦੇ ਆ। ਤੇ ਆਹ ਮਗਰ ਹਜੇ ਤਿਆਰ ਕਰਨ ਵਾਲਾ ਰਹਿੰਦਾ। ਇੱਥੇ ਕੋਈ ਹਰਾ ਹੁਰਾ ਲਿਆਉਣਾ ਭਰਾ ਨੇ ਕਿਸੇ ਨੇ, ਜਾਂ ਕੋਈ ਦੋ ਗੱਟੇ ਰੇਹ ਦੇ ਲੈ ਕੇ ਜਾਣੇ ਆ, ਉਹ ਵੀ ਲਿਆ ਸਕਦਾ ਇਹ ਤੇ। ਸਟੀਅਰਿੰਗ ਸਟੂਰਿੰਗ ਪੂਰਾ ਲਾਇਆ ਤਕੜਾ, ਕਹਿੰਦੇ ਕਾਰ ਵਾਲਾ, ਮਰੂਤੀ ਵਾਲਾ ਲਾਇਆ ਕਹਿੰਦੇ। ਆਹ ਦੇਖੋ ਜੀ। ਬਾਕੀ ਇਹਨਾਂ ਭਰਾਵਾਂ ਨਾਲ ਜਿਵੇਂ ਆਪਾਂ ਗੱਲਬਾਤ ਕਰੀ ਕੈਮਰੇ ਦੇ ਮਗਰ, ਤੇ ਉਹ ਇਹ ਆਪਾਂ ਨੂੰ ਇਹਦੇ ਵਿੱਚ ਕਹਿੰਦੇ ਸੀ ਕਿ ਸਾਡਾ ਸੀਗਾ ਸੁਪਨਾ ਗੱਡੀ ਲਿਆਉਣ ਦਾ। ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ ਇਹਨਾਂ ਤੋਂ, ਕਰਦੇ ਹਾਂ ਗੱਲਬਾਤ, ਬਣੇ ਰਹੋ ਵੀਡੀਓ ਤੇ। ਰਾਮ ਰਾਮ ਬਾਈ ਜੀ।
ਰਾਮ ਰਾਮ ਬਾਈ ਜੀ।
ਹੋਰ ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਤੁਸੀਂ ਸੁਣਾਓ?
ਠੀਕ ਹੈ। ਤੇ ਤੁਸੀਂ ਆ ਜਿਹੜਾ ਆਪਣੇ ਜੌਂਗਾ ਤਿਆਰ ਕਰੀ ਜਾਂਦੇ ਹੋ, ਵੀਡੀਓ ਦੇ ਵਿੱਚ ਦੇਖੀ ਜਾਂਦੇ ਹੋ ਭਰਾਵਾ, ਇਹਦੇ ਬਾਰੇ ਆਪਾਂ ਲੈਂਦੇ ਹਾਂ ਭਰਾ ਤੋਂ ਜਾਣਕਾਰੀ। ਇਹਦੇ ਬਾਰੇ ਦਿਓ ਜਾਣਕਾਰੀ, ਇਹ ਕਿਵੇਂ ਆਈ ਤੁਹਾਡੇ ਦਿਮਾਗ 'ਚ?
ਇਹ ਬਈ ਸਾਡਾ ਗੱਡੀ ਲਿਆਉਣ ਦਾ ਸੁਪਨਾ ਸੀ, ਅਸੀਂ ਗੱਡੀ ਲਿਆ ਨਹੀਂ ਸਕੇ।
ਹਾਂਜੀ।
ਤੇ ਅਸੀਂ ਆਪ ਹੀ ਗੱਡੀ ਤਿਆਰ ਕਰ ਲਈ, ਬਣਾ ਲਈ।
ਅੱਛਾ, ਵੀ ਸੁਪਨਾ ਪੂਰਾ ਕਰ ਲਿਆ, ਜਿਹੜਾ ਵੀ ਗੱਡੀ ਲਿਆਉਣ ਦਾ ਸੁਪਨਾ ਸੀ ਆਪਦਾ ਤਿਆਰ ਕਰ ਲਿਆ।
ਉਹ ਸੁਪਨਾ ਪੂਰਾ ਕਰ ਲਿਆ ਜੀ।
ਵੀ ਤੁਹਾਡਾ ਮੋਟਰਸਾਈਕਲਾਂ ਦਾ ਤੇ ਢੋਲੀਆਂ ਤਿਆਰ ਕਰਨ ਦਾ ਕੰਮ ਸੀਗਾ।
ਹਾਂਜੀ।
ਤੇ ਉੱਥੋਂ ਤੁਹਾਡੇ ਦਿਮਾਗ 'ਚ ਜੁਗਾੜ ਲਾਈ ਗਏ ਤੁਸੀਂ, ਵੀ ਦਿਮਾਗ 'ਚ ਆਈ ਗਈ ਵੀ ਐਂ ਕਰਕੇ ਵੀ ਇਹ ਤੇ ਕੋਈ ਹਰਾ ਹੁਰਾ ਲਿਆਉਣਾ ਜਾਂ ਕੋਈ ਹੋਰ ਸਮਾਨ ਲੈ ਕੇ ਜਾਣਾ ਖੇਤ ਬੰਨੇ।
ਹਾਂਜੀ।
ਉਹ ਲਿਆ ਸਕਦੇ ਆ, ਹਨਾ?
ਹਾਂਜੀ। ਇੱਥੇ ਦੇਖੋ ਜੀ, ਦੋ ਜਣੇ ਬਹਿ ਸਕਦੇ ਆ।
ਅੱਛਾ ਜੀ।
ਸੀਟ ਬਣਾਈ ਹੈ ਜੀ।
ਸੀਟ ਵੀ ਪੂਰੀ ਦੋ ਜਣਿਆਂ ਦੀ, ਤਿੰਨ ਜਣਿਆਂ ਦੀ ਬਣਾਈ।
ਗੱਡੀ ਦਾ ਸਟੀਅਰਿੰਗ ਲਾਤਾ, ਮਰੂਤੀ ਗੱਡੀ ਦਾ ਲਿਆ ਕੇ ਸਟੀਅਰਿੰਗ।
ਅੱਛਾ ਜੀ।
ਇਹ ਇੱਧਰ ਆਓ ਜੀ, ਤੁਹਾਨੂੰ ਦਿਖਾ ਦਿੰਦੇ ਆ।
ਅੱਛਾ ਜੀ।
ਇਹ ਮੋਟਰਸਾਈਕਲ ਦਾ ਇੰਜਣ ਹੈ ਜੀ, ਸਪਲੈਂਡਰ ਦਾ।
ਸਪਲੈਂਡਰ ਦਾ?
ਇਹ ਇੱਥੇ ਇੰਜਣ ਫਿੱਟ ਕਰਤਾ ਜੀ।
ਅੱਛਾ ਜੀ।
ਇਹ ਦੇਖੋ ਜੀ, ਬ੍ਰੇਕ ਗੇਅਰ ਜਿਵੇਂ ਗੱਡੀ ਦੇ ਹੁੰਦੇ ਆ, ਉਵੇਂ ਜਮਾਂ ਉਵੇਂ ਲਾਏ ਆ।
ਓਕੇ ਦੀ ਰਿਪੋਰਟ ਕਰੀ ਆ ਪੂਰੀ?
ਪੂਰੀ ਓਕੇ ਦੀ ਰਿਪੋਰਟ ਕਰੀ ਹੈ ਜੀ। ਇਹ ਸਟੀਅਰਿੰਗ ਦੇਖੋ ਜੀ ਤੁਸੀਂ, ਜਿਵੇਂ ਗੱਡੀ ਦਾ ਕੰਮ ਕਰਦਾ ਉਵੇਂ ਹੀ ਕੰਮ ਕਰਦਾ।
ਖੜ ਜੂ, ਖੜ ਜੂ, ਆਹ ਦੇਖੋ ਜੀ।
ਇਹ ਦੇਖੋ ਜੀ।
ਹਾਂਜੀ।
ਆਹ
ਇਹ ਪੂਰਾ ਕੰਮ ਤਿਆਰ ਕਰਿਆ ਜੇ, ਕੰਮ ਰਹਿੰਦਾ ਕਰਨ ਵਾਲਾ।
ਰਹਿੰਦਾ ਹਜੇ ਕੰਮ ਤਿਆਰ ਕਰਨ ਵਾਲਾ ਵੀ, ਚੱਲੀ ਜਾਂਦਾ ਕੰਮ। ਆਪਾਂ ਪਹਿਲਾਂ ਪਹੁੰਚ ਗਏ ਵਾ। ਜਦੋਂ ਇਹ ਤਿਆਰ ਹੋ ਗਈ, ਚੱਲਦੀ ਦੀ ਵੀ ਆਪਾਂ ਵੀਡੀਓ ਪਾਵਾਂਗੇ, ਰੰਗ ਰੋਗ ਕਰਕੇ ਪੱਠੇ ਲਿਆਉਂਦੀ ਦੀ ਵੀ ਵੀਡੀਓ ਤੁਹਾਨੂੰ ਪਾਵਾਂਗੇ। ਆਹ ਦੇਖੋ।
ਇਹ ਦੇਖੋ ਜੀ, ਪਿੱਛੇ ਇੱਥੇ ਇਹਦੇ ਰੇਹੜੀ ਆ ਜੂਗੀ ਐਵੇਂ।
ਅੱਛਾ ਜੀ।
ਘਾਹ ਘੂ ਰੱਖਣ ਨੂੰ।
ਅੱਛਾ ਜੀ।
ਹਰਾ ਹੁਰਾ ਲੈ ਆਵਾਂਗੇ, ਕੋਈ ਜ਼ਮੀਂਦਾਰ ਹੁੰਦਾ ਛੋਟਾ ਮੋਟਾ।
ਹਾਂਜੀ ਹਾਂਜੀ, ਹੁੰਦਾ ਜੀ।
ਯੂਰੀਆ ਦਾ ਗੱਟਾ ਲੈ ਕੇ ਜਾਣਾ ਹੁੰਦਾ ਖੇਤ, DAP ਦਾ ਲੈ ਕੇ ਜਾਣਾ ਹੁੰਦਾ, ਉਹ ਲਿਜਾ ਸਕਦਾ ਹੈ।
ਤੇ ਇਹ ਲੰਬਾਈ ਇਹਦੀ ਕਿੰਨੇ ਫੁੱਟ ਹੋਊਗੀ ਜੀ?
ਲੰਬਾਈ ਇਹਦੀ 9 ਫੁੱਟ ਹੈਗੀ ਹੈ ਜੀ।
9 ਫੁੱਟ ਲੰਬਾਈ ਹੈ। ਤੇ ਇਹ ਮੁੜਨ ਮੜਨ ਚ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਇਹਦੇ ਵਿੱਚ?
ਨਾ ਜੀ ਨਾ, ਪੂਰੀ ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਹੈ, ਕੋਈ ਦਿੱਕਤ ਦੁੱਕਤ ਜਮਾ ਨਹੀਂ ਆਉਣੀ।
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ। ਤੇ ਇਹਦੇ ਖਰਚਾ ਹਜੇ ਜੋੜਿਆ ਨਹੀਂ ਕਿ ਹਜੇ?
ਖਰਚਾ ਨਹੀਂ ਜੋੜਿਆ। ਘੱਟ ਤੋਂ ਘੱਟ 50,000 ਰੁਪਏ ਸਾਡਾ ਅੰਦਾਜ਼ਾ ਹੈਗਾ ਵੀ ਆ ਸਕਦਾ ਹੈ।
ਖਰਚਾ ਹਜੇ 50,000।